ਮੈਰੀਟੋਰੀਆ ਸਕੂਲ ਦੇ ਵਿਦਿਆਰਥੀਆਂ ਦੀ ਸਿਹਤ ਵਿਗੜਨ ਕਰਕੇ 8 ਦੇ ਕਰੀਬ ਬੱਚਿਆਂ ਨੂੰ ਸਿਵਲ ਹਸਪਤਾਲ ਦੇ ਗੁਰਦਾਸਪੁਰ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦੇ ਡਾਕਟਰਾਂ ਨੇ ਦੱਸਿਆ ਕਿ ਬੱਚਿਆਂ ਨੇ ਕਿਹਾ ਕਿ ਅਸੀਂ ਰਾਤ ਦਾ ਖਾਣਾ ਖਾਦਾ ਸੀ ਜਿਸ ਤੋਂ ਬਾਅਦ ਸਾਡੀ ਸਿਹਤ ਖਰਾਬ ਹੋ ਗਈ ਉਹਨਾਂ ਨੇ ਕਿਹਾ ਕਿ ਹੋ ਸਕਦਾ ਹੈ ਕਿ ਬੱਚਿਆਂ ਨੂੰ ਫੂਡ ਪੋਇਜ਼ਨਿੰਗ ਹੋ ਗਈ ਹੋਵੇ ਉੱਥੇ ਹੀ ਬੱਚਿਆਂ ਦੇ ਮਾਤਾ-ਪਿਤਾ ਦਾ ਕਹਿਣਾ ਕਿ ਸਕੂਲ ਵੱਲੋਂ ਸਹੀ ਖਾਣਾ ਨਾ ਦੇਣ ਤੇ ਅਸੀਂ ਪਹਿਲਾਂ ਵੀ 1-2 ਵਾਰ ਕੰਪਲੇਟ ਕੀ ਮੇਰਾ ਨਾਮ ਪੂਜਾ ਕਿ ਨਾਮ ਬੱਚੇ ਮੰਨਤ ਬੱਚੇ ਨਾਲ ਹੀ ਪੇਟ 'ਚ ਪ੍ਰੋਬਲਮ ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ ਇਸ ਕਰਕੇ ਹਾਂਜੀ ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ ਬਾਕੀ ਪੜ੍ਹਾਈ ਤੇ ਵਧੀਆ ਆ ਬਸ ਖਾਣੇ ਦੀ ਦਿੱਕਤ ਆ ਪਹਿਲਾਂ ਵੀ ਹੁੰਦੀ ਸੀ ਹਾਂ ਦੀਰੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼ ਕਈ ਵਾਰੀ ਨਹੀਂ ਪਚਦੀ ਫਿਲਹਾਲ ਤੇ ਅਸੀਂ ਘਰ ਲੈ ਚੰਦੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ ਕਿ ਬੱਚਿਆਂ ਦੀ ਬਿਹਤਰ ਜਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ ਫਿਰ ਸਕੂਲ ਦੀ ਦੇਖਿਆ ਕਿ ਬੱਚੇ ਜਿਹੜੇ ਬਹੁਤ ਜਿਆਦਾ ਕੜਪੇ ਹਾਂਜੀ ਹਾਂਜੀ ਹਾਂ ਦੇਖੇ ਨਹੀਂ ਜਾ ਰਹੇ ਇਤਿਹਾਹੀ ਕਵਾਂਗੇ ਕਿ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ ਟੀਚਰਾਂ ਨੂੰ ਵੀ ਖਾਣੇ ਸਾਫ਼ ਸੁਥਰਾ ਹਰ ਚੀਜ਼ ਬੱਚਿਆਂ ਦੀ ਦੇਖੀ ਜਾਏ ਕਿਉਂਕਿ ਮਾਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆ ਹਾਲਤ ਤੇ ਮਾਪਿਓ ਦੀ ਕੀ ਹਾਲਤ ਹੋਏਗੀ ਜੀ ਮਾ ਯਾਰ ਮੈਂ ਰਜੀਮਾ ਹਾਂ ਪ੍ਰਿੰਸੀਪਲ ਮੈਡਟਰੀ ਸਕੂਲ ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਕੁਝ ਬੱਚਿਆਂ ਦੀ ਤਬੀਅਤ ਹੈ ਇਹਨੂੰ ਹਸਪੀਟਲ ਲੈ ਕੇ ਜਾ ਰਹੇ ਆ ਤੇ ਬਸ ਥੋੜੀ ਦੇਰ ਬਾਅਦ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ ਉਸ ਤੋਂ ਬਾਅਦ ਜਿਹੜਾ ਚਾਰ ਪੰਜ ਬੱਚਿਆਂ ਦੀ ਜਿਹੜੀ ਉਤਰੀ ਖਰਾਬ ਹੋਈ ਆ ਆਈਰਨ ਮੈਂ ਐਕਚੁਅਲੀ ਛੁੱਟੀ ਤੇ ਸੀ ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਕਿੰਨੀ ਕਿੰਨੇ ਬੱਚਾਂ ਨੂੰ ਦਿੱਤੀ ਗਈ ਗੋਲੀ ਕਿੰਨੇ ਬੱਚੇ ਤਾਂਬੀਦ ਕਰਾ ਲਈ ਤੇਬੀਦ ਜਿਹੜੀ ਆ 6 ਤੋਂ 7 ਬੱਚ 5 ਤੋਂ 6 ਬੱਚਿਆਂ ਦੀ ਤਾਂਬੀਦ ਕਰਾ ਲਈ ਤੇ ਹੁਣ ਐਸੇਲੇ ਹਾਲਾਤ ਕੀ ਨੇ ਹੁਣ ਕਿੱਥੀ ਬੇਨਤੀ ਕਰਾਂ ਸਾਰੇ ਬੱਚੇ ਜਿਹੜੇ ਆ ਇਹਨਾਂ ਨੂੰ ਜਿਹੜਾ ਗੈਸਟ੍ਰਿਕ ਅਟੈਕ ਹੀ ਤਜਰਬਾ ਨੂੰ ਹੋਇਆ ਘਬਰਾਟ ਹੋਈ ਆ ਤੇ ਗੈਸ ਹੋਈ ਆ ਉਹ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ ਚ ਹੋਰ ਥੋੜੀ ਦੇਰ ਤੱਕ ਜਿਹੜੇ ਉਹ ਬੱਚਿਆਂ ਨੂੰ ਛੁੱਟੀ ਮਿਲ ਜਾਏਗੀ ਜੋ ਡਾਕਟਰ ਸਾਹਿਬ ਕਹਣਗੇ ਡਾਕਟਰ ਇਹ ਹੀ ਕਹਿ ਰਹੇ ਆ ਵੀ ਇਹ ਜਿਹੜਾ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਤੇ ਜਿਹੜਾ ਆ ਇਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੀਣ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ ਨਹੀਂ ਡਾਕਟਰਾਂ ਦਾ ਇਹ ਵੀ ਕਹਿਣਾ ਕਿ ਫੂਡ ਪਾਈਨਿੰਗ ਵੀ ਹੋ ਸਕਦੀ ਹੈ ਕੀ ਉੱਥੇ ਰੋਟੀ ਕਿਵੇਂ ਦੀ ਹੈ ਤੁਹਾਡੇ ਹੋਸਟਲ ਦੀ ਰੋਟੀ ਸਾਡੇ ਜਿਹੜੇ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਟਾਫ ਦੀ ਡਿਊਟੀ ਹੁੰਦੀ ਆ ਰੋਜ਼ ਜਿਹੜਾ ਰੋਟੀ ਦੀ ਚੈਕਿੰਗ ਹੁੰਦੀ ਆ ਔਰ ਤਕਰੀਬਨ ਤਕਰੀਬਨ ਜਿਹੜੀ ਰੋਟੀ ਆ ਸਾਡੀ ਏ ਕੀ ਕੀ ਗੀ ਹੈ ਪਰ ਬੱਚਿਆਂ ਦਾ ਕਹਿਣਾ ਵੀ ਉਹਨਾਂ ਨੂੰ ਦੁਪਹਿਰਾਂ ਦੀ ਵੀ ਪ੍ਰੋਬਲਮ ਆਈ ਆ ਔਰ ਪਹਿਲਾਂ ਵੀ ਇਹ ਜਿਹੜੀ ਰੋਟੀ ਕਰਕੇ ਹੁੰਦੀ ਆ ਐ ਵਾਰਡਨ ਸਾਹਿਬ ਤੁਸੀਂ ਪਲੀਜ਼ ਵਾਰਡਨ ਸਾਹਿਬ ਇੱਕ ਮਿੰਟ ਤੁਸੀਂ ਪਲੀਜ਼ ਇਸ ਤੋਂ ਪਹਿਲਾਂ ਵੀ ਜਿਹੜਾ ਆ ਅੱਜ ਬੱਚਿਆਂ ਨੂੰ ਜਿਹੜੀ ਆ ਫੂਡ ਬਲਕਿ ਗੋਲੀ ਦੇਣ ਤੇ ਇਹ ਹੋਇਆ ਕਿ ਫੂਡ ਤਾਂ ਕਰਨ ਨਹੀਂ ਫੂਡ ਕਰਨ ਕੋਈ ਗੱਲ ਨਹੀਂ ਗੋਲੀ ਕਿੰਨੇ ਵਜੇ ਹੋਈ ਹੈ ਗੋਲੀ ਦਾ ਮੈਂ ਪਤਾ ਗੋਲੀ ਕਿੰਨੇ ਵਜੇ ਦਿੱਤੀ ਲੰਚ ਟਾਈਮ ਦਿੱਤੀ ਜੀ ਲੰਚ ਟਾਈਮ ਤੇ ਬੱਚੇ ਬਿਮਾਰ ਹੁੰਦੇ ਰਾਤ ਨੂੰ 8:30 ਵਜੇ ਨਹੀਂ ਹਾਂਜੀ ਨਹੀਂ ਲੰਚ ਟਾਈਮ ਦਿੱਤੀ ਹੈ ਬੱਚੇ ਗੋਲੀ ਗੋਲੀ ਲੰਚ ਟਾਈਮ ਦਿੱਤੀ ਹਾਂਜੀ ਔਰ ਬੱਚੇ ਰਾਤ ਨੂੰ 8:30 ਵਜੇ ਰੋਟੀ ਖਾਣ ਤੋਂ ਬਾਅਦ ਬਿਮਾਰ ਹੁੰਦੇ ਬੱਚੇ ਪਹਿਲਾਂ ਵੀ ਬਿਮਾਰ ਸੀਗੇ ਜਿਨ੍ਹਾਂ ਦੇ ਪੇਰੈਂਟਸ ਅੱਜ ਛੱਡ ਕੇ ਗਏ ਨੇ ਤੇ ਉਹ ਅੱਜ ਫਿਰ ਬੱਚੇ ਬਿਮਾਰ ਹੋ ਗਏ ਆ ਖੁਸ਼ ਬੱਚਿਆਂ ਦੇ ਖੁਸ਼ ਬੱਚਿਆਂ ਦੇ ਮਾਤਾ ਪਿਤਾ ਦਾ ਕਹਿਣਾ ਵਾ ਕਿ ਆਪਾਂ ਪਹਿਲਾਂ ਵੀ ਕੰਪਲੇਂਟ ਕੀਤੀ ਆ ਖਾਣੇ ਨੂੰ ਲੈ ਕੇ ਦਿੱਕਤ ਆ ਰਹੀ ਸੀ ਬੱਚਿਆਂ ਦੇ ਮਾਤਾ ਪਿਤਾ ਨੇ ਬਿਆਨ ਦਿੱਤੇ ਆ ਨੂੰ ਕਿ ਦਿੱਕਤ ਆ ਰਹੀ ਖਾਣੇ ਨੂੰ ਲੈ ਕੇ ਹਾਂਜੀ ਦਿੱਤੀ ਗਈ ਕੋਈ ਗੱਲ ਕੰਪਲੇਂਟ ਮੇਰੇ ਤੱਕ ਤਾਂ ਕੋਈ ਨਹੀਂ ਪਹੁੰਚੀ ਸੀ ਤੇ ਇਹਨੂੰ ਦੰਦੇ ਆ ਕੰਪਲੇਂਟ ਬੱਚੇ ਕੰਪਲੇਂਟ ਤੇ ਜਿਹੜੀ ਹੈਗੀ ਆ ਸਾਡੇ ਕੋਲ ਨਹੀਂ ਸਾਡੀ ਆ ਸਾਡੇ ਕੋਲ ਦੰਦੇ ਜੇ ਬੱਚੇ ਸਾਡੇ ਕੋਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਆ ਸੀ ਉਸੇ ਵale ਮੈਸ ਦਾ ਵੇਖਦੇ ਆ ਉਸੇ ਵale ਆਪਾਂ ਪ੍ਰਿੰਸੀਪਲ ਸਰ ਦੇ ਧਿਆਨ ਚ ਵੀ ਲਿਆਈ ਦੀ ਉੱਪਰ ਤੱਕ ਚਾਈਦਾ ਅਸੀਂ ਮੈਸ ਕਮੇਟੀ ਬਣਾਈ ਦੀ ਸਕੂਲ ਵਿੱਚ ਮ ਤੇ ਮੈਂ ਸਾਰੇ ਕੀ ਕੀਤਾ ਸੀ ਅੱਜ ਬੱਚਿਆਂ ਨੂੰ ਮਿਕਸ ਥਾ ਲਿਆ ਤੇ ਮਿਕਸ ਸਬਜੀ ਹੈ ਚਾਵਲ ਆ ਨਾਲ ਫੁਕੇ ਡਾਕਟਰ ਦਾ ਵੀ ਇਹ ਕਹਿਣਾ ਕਿ ਖਾਣਾ ਖਾਣ ਤੋਂ ਬਾਅਦ ਇੱਕਦੋਈ ਪਰ ਸਰ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਕਿ ਸਾਡੇ ਕੋਲੋਂ ਮਤਲਬ ਕਿ 7 500 600 ਬੱਚਾ ਹੈਗਾ ਵਾ ਤੇ ਉਹ ਬੱਚਿਆਂ ਦੇ ਵਿੱਚੋਂ ਸਾਡੇ 6 ਬੱਚੇ ਬਿਮਾਰ ਨੇ ਹਾਂਜੀ 6 ਬੱਚੇ ਬਿਮਾਰ ਨੇ ਬਾਕੀ ਸਾਡੇ ਸਾਰੇ ਬੱਚੇ ਠੀਕ ਆ ਜੀ ਅਹੀਂ ਇਧਰਨੇ 1 ਬਿਮਾਰ ਹੋ ਗਏ ਹਾਂਜੀ ਹਾਂਜੀ 6 ਬੱਚੇ ਆ ਜੀ ਪਰ ਬੱਚੇ ਤੇ 8-9 ਬੱਚੇ ਬਿਮਾਰ ਹੋਏ ਆ ਹਾਂਜੀ ਦੇਖੋ 700 ਬੱਚਿਆਂ ਦੇ ਵਿੱਚੋਂ 6 ਬੱਚੇ ਬਿਮਾਰ ਹੋਏ ਨੇ ਉਹ ਦੇਖੋ ਹੋ ਵੀ ਸਕਦਾ ਕੋਈ ਬੱਚੇ ਤੇ ਡਾਕਟਰਾਂ ਕੋ ਜਿਹੜੇ ਰਜਿਸਟਰਡ ਆ ਉਹ ਤੇ 8 ਬੱਚੇ ਆ ਦੇਖੋ ਉਸ ਤੋਂ ਬਾਅਦ ਹੋ ਸਕਦਾ ਇੱਕ ਬੱਚਾ ਲਿਆਇਆ ਵੀ ਹੁਣ ਇੱਕ ਦੋ ਬੱਚਾ ਜਿਹੜੇ ਛੁੱਟੀ ਲੈ ਕੇ ਆਏ ਉਹਨਾਂ ਦੇ ਪੇਰੈਂਟਸ ਵੀ ਆਏ ਹੋਏ ਨਹੀਂ ਉਹਨਾਂ ਤੇ ਕੀ ਸਮਾਂ ਰਿਹਾ ਮੇਰਾ ਨਾਮ ਡਾਕਟਰ ਅਕ੍ਰਿਤੀ ਹੈ ਇਸ ਟਾਈਮ ਦੇਖੋ 10:00 10:00 ਵਜ ਰਹੇ ਨੇ ਬੱਚੇ ਆ ਦੇ ਕੋ 9:30 ਆਏ ਸੀ ਮੇਰੀ ਟੂਰੀਆ ਸਕੂਲ ਦੇ ਬੱਚੇ ਨੇ ਛੇਸ਼ਤ ਕੁੜੀਆਂ ਆਈਆਂ ਆਂ ਹੀ ਕੰਪਲੇਨ ਇਹਨਾਂ ਦੀ ਇਹੀ ਆ ਕਿ ਫੂਡ ਪੋਇਜ਼ਨਿੰਗ ਹੋਇਆ ਵੈ ਅਚਾਨਕ ਆਏ ਨੇ ਵੋਮITING ਦੇ ਨਾਲ ਦਾਇਰੀਆ ਹੀ ਥੋੜਾ ਜਿਹਾ ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ ਕਾਫੀ ਖਬਰਾਈ ਹੋਈ ਆਂ ਹੀ ਤੇ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਪ੍ਰੀਤਮਨ ਦੇ ਤਾ ਵੈ ਜਿਹਦੇ ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ ਔਨ ਦੈਨ ਹਾਈਡਰੋਕੋਥ ਮੈਟ੍ਰੋਜੀਲ ਸਭ ਕੁਝ ਲਗਾਉਂਦਾ ਵੈ ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚਿਆਂ ਦੀ

ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ ਉਤੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ ਆਪਾਂ ਦੇਖਿਆ ਤਾਂ ਬੱਚੇ ਕਾਫੀ ਤੜਫੂ ਵੀ ਰਹੇ ਸੀ ਉਹ ਕੀ ਮਤਲਬ ਫੂਡ ਕੋਈ ਨਹੀਂ ਕਰਕੇ ਜਾਂ ਬੋਲਤੀ ਹੈ ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਚਦੇ ਕਈ ਵਾਰ ਜਿਵੇਂ ਉਮਰ ਵੀ ਛੋਟੀ ਹੈ ਥੋੜੇ ਬੱਚਿਆਂ ਦੀ ਤਾਂ ਘਬਰਾ ਵੀ ਸਕਦੇ ਨੇ ਕਿਉਂਕਿ ਫੈਮਿਲੀ ਮੈਂਬਰਸ ਨਾਲ ਨਹੀਂ ਹੈਗੇ ਤਾਂ ਬੱਚਿਆਂ ਘਬਰਾਇਆਂ ਹੋਈਆਂ ਨੇ ਉਹਦੇ ਕਰਕੇ ਵੀ ਤਰਪ ਰਹੀਆਂ ਮੈਂ ਬਾਕੀ ਹੁਣ ਜੇਕਰ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੋਈ ਛੋੜ ਦਿੱਕਤ ਆਈ ਹੈ ਕਿ ਨਹੀਂ ਆਈ ਨਹੀਂ ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਣੀ ਸ਼ੁਰੂ ਹੋਈ ਹੈ ਹਾਂਜੀ ਤਾਂ ਆਪਾਂ ਫੂਡ ਪ੍ਰੋਸੈਸਿੰਗ ਵੱਲ ਸੋਚ ਸਕਦੇ ਹਾਂ ਨਾਲ ਕਿ ਜਿਵੇਂ ਪੇਟਦਰ ਤੇ ਵੋਮਿੰਗ ਹੈ ਹੁਣ ਸਟੇਬਲ ਆ ਬੱਚੇ ਜਾਂ ਹੱਲੇ ਵੀ ਚਾਲੇ ਨੇ ਨਹੀਂ ਨਹੀਂ ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ ਤੇ ਉਹ ਪਿੱਛੇ ਦੇ ਵੀਖ ਹੀ ਲਿਆ ਵਾ ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ